ਮਾਨ ਸਰਕਾਰ ਵੱਲੋਂ ਚੜ੍ਹਦੇ ਨਵੇਂ ਸਾਲ ਹੀ ਜਿਹੜਾ ਕੁਝ ਪੱਤਰਕਾਰਾਂ ਨੂੰ ਜਿਹੜਾ ਤੋਹਫਾ ਦਿੱਤਾ। ਹੁਣ ਤੁਸੀਂ ਤੋਹਫੇ ਦਾ ਮਤਲਬ ਸਮਝੋਗੇ ਕਿ ਨਵੇਂ ਸਾਲ ਦੇ ਜਿਹੜਾ ਚੜ੍ਹਨ ਦੇ ਸਾਰ ਜਿਹੜਾ ਇੱਕ ਤੋਹਫੇ ਵਜੋਂ ਦਿੱਤੇ ਜਾਂਦੇ ਆ, ਉਹ ਤੋਹਫੇ ਕਿਹੜੇ ਹੁੰਦੇ ਆ ਕਿ ਜਿਨ੍ਹਾਂ ਨੇ ਕੋਈ ਵਧੀਆ ਕੰਮ ਕੀਤਾ ਜਾਂ ਜਿਹੜੇ ਸਮਾਜ ਦੇ ਵਿੱਚ ਵਧੀਆ ਕੰਮ ਕਰਦੇ ਆ, ਉਹਨਾਂ ਨੂੰ ਕਈ ਵਾਰੀ ਤੋਹਫੇ ਦਿੱਤੇ ਜਾਂਦੇ ਆ ਨਵੇਂ ਸਾਲ ਤੇ, ਡਾਇਰੀਆਂ ਜਾਂ ਕੁਝ ਹੋਰ ਆ। ਪਰ ਹੁਣ ਮਾਨ ਸਰਕਾਰ ਵੱਲੋਂ ਕਿਹੜਾ ਤੋਹਫਾ ਦਿੱਤਾ ਗਿਆ ਕਿ 10 ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਲੁਧਿਆਣੇ ਦੇ ਵਿੱਚ, ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਇਹ ਤੇ ਪੂਰੀ ਜਾਣਕਾਰੀ ਜ਼ਰੂਰ ਸੁਣਿਓ ਕਿ ਕਿਹੜੇ ਕਿਹੜੇ ਪੱਤਰਕਾਰਾਂ ਦੇ ਉੱਪਰ ਜਿਹੜਾ ਇਹ ਗਾਜ ਡਿੱਗੀ ਆ, ਕਿਹੜੇ ਕਿਹੜੇ ਪੱਤਰਕਾਰਾਂ ਤੇ ਨਿਸ਼ਾਨਾ ਬਣਾਇਆ ਗਿਆ। ਤੇ ਜ਼ਰੂਰ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਆਪਣੇ ਨਾਲ ਕਮੈਂਟ ਵੀ ਜ਼ਰੂਰ ਲਿਖੀ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ 1 ਜਨਵਰੀ 2026 ਦਾ ਜਿਹੜਾ ਨਵਾਂ ਸਾਲ ਸ਼ੁਰੂ ਹੋਇਆ, ਤਾਂ ਚੜ੍ਹਦੇ ਸਵੇਰੇ ਜਿਹੜੀ ਇੱਕ ਖਬਰ ਸਾਹਮਣੇ ਨਿਕਲ ਕੇ ਆਈ ਆ। ਖਬਰ ਕੀ ਆ ਕਿ ਖਬਰ ਮੁੱਖ ਮੰਤਰੀ ਵੱਲੋਂ, ਮੁੱਖ ਮੰਤਰੀ ਦਾ ਜਦੋਂ ਜਾਪਾਨ ਦੌਰਾ ਸੀ, ਸਾਊਥ ਦੇ ਵਿੱਚ ਗਿਆ ਸੀ, ਜਿਹੜਾ ਕਿ ਉਹਦੇ ਹੈਲੀਕਾਪਟਰ ਨੂੰ ਲੈ ਕੇ ਜਿਹੜੀਆਂ ਕੁਝ ਖਬਰਾਂ ਨਸ਼ਰ ਕੀਤੀਆਂ ਸੀ, ਤੇ ਹੁਣ 10 ਜਣਿਆਂ ਤੇ ਮੁਕੱਦਮਾ ਦਰਜ ਹੋ ਗਿਆ। ਤੇ ਉਹਨਾਂ ਦੇ ਵਿੱਚੋਂ ਆ ਲੋਕ ਆਵਾਜ਼ ਟੀਵੀ ਮਨਜਿੰਦਰ ਸਿੱਧੂ, ਜਿਹੜਾ ਕਿ ਸਰਕਾਰ ਦੇ ਖਿਲਾਫ ਲਗਾਤਾਰ ਜਿਹੜਾ ਮੋਰਚਾ ਲਾਈ ਬੈਠਾ, ਨਾਲ ਹੀ ਮਿੰਟੂ ਗੁਰੂਸਰੀਆ, ਜਿਹੜਾ ਲੇਖਕ ਵੀ ਆ, ਗੀਤਕਾਰ ਵੀ ਆ ਤੇ ਪੱਤਰਕਾਰ ਵੀ ਆ, ਬੜੇ ਧੜੱਲੇ ਦੇ ਨਾਲ ਉਹ ਵੀ ਜਿਹੜਾ ਬੇਬਾਕੀ ਦੇ ਨਾਲ ਜਿਹੜਾ ਲਿਖਦਾ ਤੇ ਬੋਲਦਾ, ਨਾਲ ਹੀ ਜਿਹੜਾ ਆਰਟੀਆਈ ਐਕਟ ਦੇ ਤਹਿਤ ਜਿਹੜਾ ਕਿ ਜਿਹੜਾ ਕਈ ਜਿਹੜੀਆਂ ਸਰਕਾਰ ਦੀਆਂ ਕਮੀਆਂ ਨੇ ਉਹਨੂੰ ਕੱਢ ਕੇ ਲਿਆਉਂਦਾ। ਮਾਨਸਾ ਜ਼ਿਲ੍ਹੇ ਦਾ, ਮਾਨਸਾ ਦਾ ਵਾਸੀ ਮਾਨਕ ਗੋਇਲ, ਪਿੱਛੇ ਜਿਹੇ ਉਹਦੇ ਚਾਚੇ ਦੀ ਦੁਕਾਨ ਤੇ ਜਿਹੜਾ ਇੱਕ ਫਾਇਰਿੰਗ ਵੀ ਹੋਈ ਸੀ ਤੇ ਉਹਦੇ ਉੱਪਰ ਵੀ ਦੱਸਿਆ ਜਾ ਰਿਹਾ। ਤੇ ਗਗਨ ਰਾਮਗੜ੍ਹੀਆ, ਮਨਦੀਪ ਮੱਕੜ, ਕਰੀਬ 10 ਵਿਅਕਤੀਆਂ ਦੇ ਖਿਲਾਫ ਜਿਹੜਾ ਲੁਧਿਆਣਾ ਦੇ ਵਿੱਚ ਜਿਹੜਾ ਲੁਧਿਆਣਾ ਪੁਲਿਸ ਵੱਲੋਂ ਜਿਹੜਾ ਮੁਕੱਦਮਾ ਦਰਜ ਕਰ ਲਿਆ। ਹੁਣ ਤੁਹਾਨੂੰ ਦੱਸ ਦਿੰਦੇ ਆ ਕਿ ਬੀਐਨਐਸ ਦੀਆਂ ਜਿਹੜੀਆਂ ਨਵੀਆਂ ਧਾਰਾਂ ਨੇ, ਜਿਹੜਾ ਨਵਾਂ ਕਾਨੂੰਨ ਬਣਿਆ, ਜਿਹੜਾ ਕਿ ਨਵਾਂ ਜਿਹੜੀਆਂ ਧਾਰਾਵਾਂ ਲੱਗੀਆਂ ਨੇ, ਉਹ ਕਿਹੜੀਆਂ ਕਿਹੜੀਆਂ ਨੇ, ਉਹ ਤੁਹਾਨੂੰ ਦੱਸ ਦਿੰਦੇ ਆ। 351 ਦੀ 1 ਆ ਕਿ ਭਾਵ ਕਿ ਗਲਤ ਖਬਰਾਂ ਨਸ਼ਰ ਕਰਨਾ ਜਾਂ ਅਫਵਾਹਾਂ ਫੈਲਾਉਣਾ, ਇਹਦੇ ਤਹਿਤ ਦੱਸਿਆ ਜਾ ਰਿਹਾ ਕਿ 351 ਦੀ 1, 353 ਦੀ 2 ਤੇ 61 ਦੀ 2, ਜਿਹੜੀਆਂ ਇਹ ਧਾਰਾਵਾਂ, ਤਿੰਨ ਧਾਰਾਵਾਂ ਦੇ ਤਹਿਤ ਜਿਹੜਾ 10 ਵਿਅਕਤੀਆਂ ਖਿਲਾਫ ਜਿਹੜਾ ਪੰਜਾਬ ਸਰਕਾਰ ਵੱਲੋਂ, ਜਾਣੀ ਕਿ ਮਾਨ ਸਰਕਾਰ ਵੱਲੋਂ ਜਿਹੜਾ ਪਰਚਾ ਦਰਜ ਕਰ ਲਿਆ। ਪਰਚਾ ਦਰਜ ਕਿਉਂ ਕੀਤਾ? ਇਹ ਦੱਸਿਆ ਜਾ ਰਿਹਾ ਕਿ ਸਾਈਬਰ ਕ੍ਰਾਈਮ ਵੱਲੋਂ ਜਿਹੜਾ ਲੁਧਿਆਣਾ ਦੇ ਵਿੱਚ ਪਰਚਾ ਦਰਜ ਹੋਇਆ ਤੇ ਇਹ ਦਰਸਾਉਂਦਾ ਕਿ ਜਿਹੜਾ ਕਿ ਇਹਨਾਂ ਵਿਅਕਤੀਆਂ ਵੱਲੋਂ ਜਿਹੜਾ ਝੂਠੀ ਜਾਣਕਾਰੀ ਦਿੱਤੀ ਗਈ, ਖਬਰਾਂ ਨੂੰ ਤੋੜ ਮਰੋੜ ਕੇ ਚਲਾਇਆ ਗਿਆ, ਕਹਿੰਦੇ ਇਹਦੇ ਵਿੱਚ ਇਹ ਲਿਖਿਆ ਗਿਆ ਕਿ ਇਹਨਾਂ ਵਿਅਕਤੀਆਂ ਵੱਲੋਂ ਜਿਹੜਾ ਖਬਰਾਂ ਨੂੰ ਤੋੜ ਮਰੋੜ ਕੇ ਜਿਹੜਾ ਚਲਾਇਆ ਗਿਆ, ਜਿਹੜਾ ਦੱਸਿਆ ਜਾ ਰਿਹਾ ਸੀ ਕਿ ਮੁੱਖ ਮੰਤਰੀ ਜਹਾਜ਼ ਹੈਲੀਕਾਪਟਰ ਵਰਤਦੇ ਆ, ਕਿ ਜਦੋਂ ਜਾਪਾਨ ਤੇ ਸਾਊਥ ਦੇ ਵਿੱਚ ਗਏ ਸੀ ਤੇ ਉਸ ਤੋਂ ਬਾਅਦ ਕੌਣ ਚਲਾਉਂਦਾ ਰਿਹਾ, ਇਹਨਾਂ ਵੱਲੋਂ ਜਿਹੜੀਆਂ ਖਬਰਾਂ ਨਸ਼ਰ ਕੀਤੀਆਂ ਗਈਆਂ ਸੀ। ਹੁਣ ਸਰਕਾਰ ਵੱਲੋਂ ਜਿਹੜਾ 10 ਵਿਅਕਤੀਆਂ ਤੇ ਜਿਹੜਾ ਮੁਕੱਦਮਾ ਦਰਜ ਕਰ ਲਿਆ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਜਿਹੜਾ 10 ਫੇਸਬੁੱਕ ਅਕਾਊਂਟ ਆ ਜਿਹੜੇ, ਉਹਨਾਂ ਵਿਅਕਤੀਆਂ ਖਿਲਾਫ ਵੀ ਜਿਹੜਾ ਪਰਚਾ ਦਰਜ ਕੀਤਾ ਗਿਆ, ਸੋਸ਼ਲ ਮੀਡੀਆ ਜੋ ਚਲਾਉਂਦੇ ਆ, ਕਿਉਂਕਿ ਆਪਾਂ ਨੂੰ ਪਤਾ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਗਾ, ਆਪਾਂ ਹਰ ਇੱਕ ਗੱਲ ਜਿਹੜੀ ਕਈ ਵਾਰੀ ਬਿਨ ਘੋਖਣ ਤੋਂ ਪਾ ਦਿੰਦੇ ਆ ਤੇ ਉਹਦਾ ਨਤੀਜਾ ਜਿਹੜਾ ਮੈਨੂੰ ਲੱਗਦਾ ਕਿ ਇਹ ਨਿਕਲਿਆ ਆ। ਪਰ ਜੇਕਰ ਆਪਾਂ ਗੱਲ ਕਰੀਏ ਕਿ ਲੋਕ ਆਵਾਜ਼ ਟੀਵੀ ਦੀ ਮਨਿੰਦਰ ਸਿੱਧੂ ਦੀ, ਤੇ ਉਹ 'ਤੇ ਪਹਿਲਾਂ ਵੀ ਜਿਹੜਾ ਮੁਕੱਦਮਾ ਦਰਜ ਹੋਇਆ ਸੀ, ਉਸ ਤੋਂ ਬਾਅਦ ਉਹ ਲਗਾਤਾਰ ਜਿਹੜਾ ਸਰਕਾਰ ਦੇ ਖਿਲਾਫ ਜਿਹੜਾ ਇੱਕ ਤਰਫਾ ਹੀ ਹੋ ਗਿਆ ਸੀ। ਉਹਨੂੰ ਲੈ ਕੇ ਵੀ ਮਿੰਟੂ ਗੁਰੂਸਰੀਆ ਤਾਂ ਇੱਕ ਜਿਹੜਾ ਕਿ ਬੜਾ ਤੋਲ ਕੇ ਮਾਪ ਕੇ ਗੱਲ ਕਰਦਾ ਗਾ, ਉਹਦੇ ਉੱਤੇ ਵੀ ਜਿਹੜਾ ਪਰਚਾ ਦਰਜ ਹੋਇਆ ਗਾ। ਮਾਨਕ ਗਿਓਲ ਆ, ਗਗਨ ਰਾਮਗੜ੍ਹੀਆ, ਮਨਦੀਪ ਮੱਕੜ ਆ, ਜਿਹੜੇ ਕਿ ਤੁਹਾਨੂੰ ਮੈਂ ਨਾਂ ਪਹਿਲਾਂ ਦੱਸ ਕੇ ਹਟਿਆ ਸੀ, ਇਹਨਾਂ ਵਿਅਕਤੀਆਂ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਲਿਆ। ਇਹ ਇੰਸਪੈਕਟਰ ਸੁਖਬੀਰ ਸਿੰਘ ਵੱਲੋਂ ਦੱਸਿਆ ਜਾ ਰਿਹਾ ਇਹ ਮੁਕੱਦਮਾ ਦਰਜ ਕਰਾਇਆ ਗਿਆ, ਪਰ ਲੁਧਿਆਣੇ ਦੇ ਵਿੱਚ ਹੀ ਦਰਜ ਕਿਉਂ ਕੀਤਾ ਗਿਆ, ਇਹ ਵੀ ਸੋਚਣ ਵਾਲੀ ਗੱਲ ਆ। ਚੰਡੀਗੜ੍ਹ, ਮੋਹਾਲੀ ਜਾਂ ਕਿਤੇ ਹੋਰ ਦਰਜ ਨਹੀਂ ਕੀਤਾ ਗਿਆ, ਲੁਧਿਆਣੇ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ। ਜੋ ਤੁਹਾਨੂੰ ਖਬਰ ਨਸ਼ਰ ਕਰਕੇ ਗਏ ਆ, ਜੋ ਕੀਤੀ ਆ ਜਿਹੜਾ ਤਹਿਤ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਭਗਵੰਤ ਮਾਨ ਵੱਲੋਂ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਯਾਨੀ ਕਿ ਮੈਨੂੰ ਲੱਗਦਾ ਕਿ ਇੱਕ ਤੋਹਫਾ ਦਿੱਤਾ ਗਿਆ 2026 ਦਾ, ਨਵੇਂ ਸਾਲ ਦਾ, ਜਿੱਥੇ ਲੋਕ ਨਵਾਂ ਸਾਲ ਮਨਾ ਰਹੇ ਆ, ਖੁਸ਼ੀਆਂ ਮਨਾ ਰਹੇ ਆ, ਇੱਕ ਦੂਜੇ ਨੂੰ ਸੰਦੇਸ਼ ਭੇਜ ਰਹੇ ਆ, ਤੇ ਦੂਸਰੇ ਪਾਸੇ ਜੋ ਇਹਨਾਂ ਪੱਤਰਕਾਰਾਂ ਤੇ ਮੁਕੱਦਮਾ ਦਰਜ ਹੋਇਆ ਗਾ ਤੇ ਇਹਨਾਂ ਦਾ ਜਿਹੜਾ ਸੰਦੇਸ਼ ਆ ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਸਰਕਾਰ ਵੱਲੋਂ ਇੱਕ ਤੋਹਫਾ ਦਿੱਤਾ ਗਿਆ। ਨਾਲ ਖਬਰ ਜੁੜੀ ਆ ਵੱਡੀ, ਅੱਜ ਦੇ ਦਿਨ 1 ਜਨਵਰੀ 1993 ਨੂੰ ਭਾਈ ਗੁਰਦੇਵ ਸਿੰਘ ਕੌਂਕੇ, ਉਸ ਟਾਈਮ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਇਹ ਦੱਸਿਆ ਜਾ ਰਿਹਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਮਿਲੀ ਭੁਗਤ ਦੇ ਨਾਲ ਕੋਹ ਕੋਹ ਕੇ ਉਸ ਜਥੇਦਾਰ ਨੂੰ ਸ਼ਹੀਦ ਕੀਤਾ ਗਿਆ। ਇਹ ਵੀ ਦੱਸਿਆ ਜਾ ਰਿਹਾ ਕਿ ਜਿੱਥੇ ਜਥੇਦਾਰ ਗ੍ਰਿਫਤਾਰ ਕੀਤਾ ਸੀ ਬੁੱਚੜ ਅਫਸਰ ਸਵਰਨ ਘੋਟਣੇ ਵੱਲੋਂ, ਤੇ ਉੱਥੇ ਪਲ ਪਲ ਦੀ ਖਬਰ ਲਈ ਜਾਂਦੀ ਸੀ ਪ੍ਰਕਾਸ਼ ਸਿੰਘ ਬਾਦਲ ਵੱਲੋਂ। ਤੇ ਬਾਅਦ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਬਿਆਨ ਦਿੱਤਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਕਿ ਸਾਡੀ ਸਰਕਾਰ ਆਉਣ ਦੇ, ਅਸੀਂ ਸਾਰੇ ਜਿਹੜਾ ਦੋਸ਼ੀਆਂ ਨੂੰ ਅਸੀਂ ਸਜ਼ਾਵਾਂ ਦੇਵਾਂਗੇ। ਸਜ਼ਾਵਾਂ ਤੇ ਕੀ ਦੇਣੀਆਂ ਸੀ ਇਹਨਾਂ ਨੇ, ਤੇ ਉਹਨਾਂ ਦੇ ਨਾਲ ਹੀ ਜਿਹੜਾ ਉਹਨਾਂ ਨੂੰ DGP ਵਰਗੇ ਅਹੁਦੇ ਦੇ ਕੇ ਨਵਾਜਿਆ ਗਿਆ। ਇੱਥੋਂ ਤੱਕ ਕਿਹਾ ਗਿਆ ਉਸ ਟਾਈਮ ਦੇ ਪੁਲਿਸ ਵੱਲੋਂ, ਉਸ ਵੱਲ ਜਲਾਦ ਅਫਸਰਾਂ ਵੱਲੋਂ ਕਿ ਜਿਹੜਾ ਕਿ ਜਥੇਦਾਰ ਦਾ ਜਿਹੜਾ ਇੱਕ ਦੱਸਿਆ ਜਾ ਰਿਹਾ ਕਿ ਸਤਲੁਜ ਨਹਿਰ ਦੇ ਵਿੱਚ ਤੋਰ ਦਿੱਤਾ। ਤੇ ਪਰ ਅਜੇ ਤੱਕ ਕਹਿੰਦੇ ਰਿਕਾਰਡ ਦੇ ਵਿੱਚ ਇਹ ਆ ਕਿ ਸਰਕਾਰ ਕਹਿੰਦੀ ਆ ਕਿ ਪੁਲਿਸ ਕਹਿੰਦੀ ਆ ਕਿ ਸਾਡੇ ਤੋਂ ਭਗੌੜਾ ਹੋ ਗਿਆ, ਭਗੌੜਾ ਹੋ ਕੇ ਜਿਹੜਾ ਬਾਹਰ ਕਿਤੇ ਭੱਜ ਗਿਆ, ਪਾਕਿਸਤਾਨ ਭੱਜ ਗਿਆ ਜਾਂ ਕਿਤੇ ਹੋਰ ਭੱਜ ਗਿਆ। ਦੂਸਰੇ ਪਾਸੇ ਪੁਲਿਸ ਇਹ ਕਹਿੰਦੀ ਸੀ ਕਿ ਮੱਸੀਆਂ ਜਥੇਦਾਰ ਦਾ ਹੁਣ ਮਾਸ ਖਾਣਗੀਆਂ, ਪਹਿਲਾਂ ਆਮ ਮਾਸ ਖਾਂਦੀਆਂ ਸੀ। ਜਾਣੀ ਕਿ ਇਹ ਗੱਲਾਂ ਕਹੀਆਂ ਗਈਆਂ। ਤੇ ਜਿਹੜਾ ਕਿ ਪ੍ਰਕਾਸ਼ ਬਾਦਲ ਦੀ ਜਿਹੜੀ ਮਿਲੀ ਭੁਗਤ ਆ ਜਿਹੜੀ ਉਹ ਵੀ ਸਾਹਮਣੇ ਆਈ ਆ। ਇੱਕ ਲੇਖ ਛਪਿਆ, ਸਰਬਜੀਤ ਸਿੰਘ ਘੁਮਾਣ ਨੇ ਛਾਪਿਆ ਕਿ ਉਹਦੇ ਵਿੱਚ ਲਿਖਿਆ ਕਿ ਪ੍ਰਕਾਸ਼ ਸਿੰਘ ਬਾਦਲ ਦੀ ਮਿਲੀ ਭੁਗਤ ਦੇ ਨਾਲ ਆ ਇਹ ਸਭ ਕੁਝ ਹੋਇਆ। ਕੌਮ ਦਾ ਜਥੇਦਾਰ ਆ, ਜਿਹਨੂੰ ਕਿ ਉਸ ਟਾਈਮ ਦੀ ਸਰਕਾਰ ਆ, ਉਸ ਟਾਈਮ ਦਾ ਪ੍ਰਸ਼ਾਸਨ ਕਹਿੰਦੇ ਸੀ ਕਿ ਦੂਜਾ ਭਿੰਡਰਾਂ ਵਾਲਾ ਆ ਗਿਆ, ਦੂਜਾ ਭਿੰਡਰਾਂ ਵਾਲਾ ਪੈਦਾ ਹੋ ਗਿਆ। ਸ੍ਰੀ ਅਕਾਲ ਤਖਤ ਦੇ ਜਥੇਦਾਰ ਆ, ਜਿਹੜਾ ਕਿ ਹਰ ਇੱਕ ਧੀ ਭੈਣ ਦੇ ਮੁਕੱਦਮੇ ਰੌਲੇ ਜਿੰਨੇ ਹੁੰਦੇ ਸੀ, ਪਹਿਲ ਦੇ ਆਧਾਰ ਤੇ ਜਿਹੜਾ ਜਥੇਦਾਰ ਕੋਲੇ ਆਉਂਦੇ ਸੀ ਤਾਂ ਹੱਲ ਹੋਣ ਲੱਗ ਪਏ ਸੀ। ਸਰਕਾਰ ਨੇ ਸੋਚਿਆ ਕਿ ਸਾਡੇ ਪੱਲੇ ਕੀ ਆ, ਜਿਸ ਤਰ੍ਹਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ ਕੀਤੀ ਕਿ ਸਾਡੇ ਪੱਲੇ ਕੀ ਆ, ਤੇ ਇਹ ਤਾਂ ਪਹਿਲੇ ਹੀ ਮੁਕੱਦਮੇ ਰੌਲੇ ਆ ਜਿਹੜੇ ਜਥੇਦਾਰ ਕੋਲੇ ਆਉਣ ਲੱਗ ਪਏ। ਤਾਂ ਕਹਿੰਦੇ ਕਿ ਉਸ ਟਾਈਮ ਦੇ ਬੁੱਕਲ ਦੇ ਵਿੱਚ ਸੱਪ, ਜਿਵੇਂ ਕਹਿੰਦੇ ਹੁੰਦੇ ਆ ਕਿ ਬੁੱਕਲ ਦੇ ਵਿੱਚ ਸੱਪ ਪਾਲਿਆ, ਤਾਂ ਸਿੱਖ ਕੌਮ ਨੇ ਇੱਕ ਸੱਪ ਪਾਲਿਆ ਹੋਇਆ ਸੀ ਪ੍ਰਕਾਸ਼ ਸਿੰਘ ਬਾਦਲ, ਤੇ ਉਹ ਸੱਪ ਡਸਦਾ ਡਸਦਾ ਕਿੰਨੇ ਡੰਗ ਮਾਰ ਗਿਆ, ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ। ਆਖਰ ਅੰਤ ਉਹ ਆਪਣੀ ਮੌਤ ਮਰਿਆ ਬੇਸ਼ੱਕ, ਪਰ ਅੱਜ ਲੋਕ ਉਹਨੂੰ ਲਾਹਨਤਾਂ ਪਾ ਰਹੇ ਆ। ਤਾਂ ਪਰ ਕੁਝ ਲੋਕ ਨੇ ਜਿਹੜੇ ਕਿ ਕਹਿੰਦੇ ਆ ਕਿ ਅਸੀਂ ਪ੍ਰਕਾਸ਼ ਸਿੰਘ ਬਾਦਲ ਦੀ, ਸੁਖਬੀਰ ਬਾਦਲ ਦੀ ਸਰਕਾਰ ਲਿਆਉਣੀ ਆ, ਪਰ ਉਹ ਇਤਿਹਾਸ ਜ਼ਰੂਰ ਜਾਣਨ, ਉਹ ਇਤਿਹਾਸ ਜ਼ਰੂਰ ਪੜ੍ਹ ਲੈਣਾ ਕਿ ਪ੍ਰਕਾਸ਼ ਸਿੰਘ ਬਾਦਲ ਕੀ ਕਾਰਨਾਮੇ ਕਰਕੇ ਗਿਆ। ਇਹੀ ਪ੍ਰਕਾਸ਼ ਸਿੰਘ ਬਾਦਲ 1978 ਦੇ ਵਿੱਚ ਨਕਲੀ ਨਿਰੰਕਾਰੀ ਗੁਰਬਚਨੇ ਨੂੰ ਜਿਹੜਾ ਉੱਥੋਂ ਕੱਢ ਕੇ ਲੈ ਕੇ ਜਾਂਦਾ ਅੰਮ੍ਰਿਤਸਰ ਦੀ ਧਰਤੀ ਤੋਂ, ਜਦੋਂ 13 ਸਿੰਘ ਸ਼ਹੀਦ ਕਰਦਾ, ਕਰਨਾਲ ਦੇ ਵਿੱਚ ਉਹਦਾ ਕੇਸ ਆ ਜਿਹੜਾ ਸ਼ਿਫਟ ਕੀਤਾ ਜਾਂਦਾ ਤੇ ਦਿੱਲੀ ਦੇ ਵਿੱਚ ਉਹਨੂੰ ਸਹੀ ਸਲਾਮਤ ਭਜਾਇਆ ਜਾਂਦਾ। ਤੇ ਬੜਾ ਕੁਝ ਕੀਤਾ, ਉਹ ਤੁਹਾਡੇ ਸਾਰਿਆਂ ਦੇ ਯਾਦ ਆ। ਤੇ ਨਵਾਂ ਸਾਲ ਇਸ ਕਰਕੇ ਜਿਹੜਾ ਕਿ ਦੁਖਦਾਈ ਆ ਕਿ ਸਾਡਾ ਉਹ ਜਰਨੈਲ ਕੌਮ ਦਾ ਜਿਹੜਾ ਕਿ ਇਹਨਾਂ ਨੇ ਕੋਹ ਕੋਹ ਕੇ ਸ਼ਹੀਦ ਕੀਤਾ, ਤੇ ਉਹਦੇ ਵਿੱਚ ਬਾਦਲ ਦੀ ਮਿਲੀ ਭੁਗਤ ਹਰ ਥਾਂ ਤੇ ਆਉਂਦੀ ਆ, ਜਿਹੜਾ ਕਿ ਕੁੰਡਲੀਆ ਸੱਪ ਜਿਹੜਾ ਪਾਲ ਕੇ ਰੱਖਿਆ ਸੀ, ਜਿਹਨੂੰ ਕਿ ਸਿੱਖਾਂ ਨੂੰ ਪਤਾ ਨਹੀਂ ਲੱਗਿਆ ਕਿ ਕਿੰਨੇ ਜਾਣਿਆਂ ਨੂੰ ਡੰਗ ਗਿਆ, ਕਿਹੜੇ ਕਿਹੜੇ ਬੜੇ ਬੜੇ ਜਿਹੜਾ ਬੁੱਧੀਜੀਵੀਆਂ ਨੂੰ ਜਿਹੜਾ ਉਹ ਮਾਰ ਮੁਕਾ ਗਿਆ। ਤੇ ਅੱਜ ਲੋਕ ਨੂੰ ਚਾਹੀਦਾ ਕਿ ਇਤਿਹਾਸ ਜ਼ਰੂਰ ਪੜ੍ਹ ਲਿਆ ਕਰਨ। ਉਹ ਜਿਹੜੇ ਇਤਿਹਾਸ ਦੇ ਪੱਤਰੇ ਆ, ਉਹ ਕੀ ਦਰਸਾਉਂਦੇ ਆ। ਪਰ ਨਹੀਂ, ਲੋਕਾਂ ਨੇ ਜੇ ਅੱਜ ਫਲਾਨਾ ਆ ਗਿਆ, ਅੱਜ ਧਮਕਾ ਆ ਗਿਆ, ਅੱਜ ਫਲਾਨੀ ਸਰਕਾਰ, ਤੇ ਸਰਕਾਰਾਂ ਜਿਹਦੀ ਮਰਜ਼ੀ ਬਣਾਈ ਜਾਓ, ਥੋੜ੍ਹਾ ਜਿਹਾ ਇਤਿਹਾਸ ਜ਼ਰੂਰ ਪੜ੍ਹ ਲਿਆ ਕਰੋ। ਤਮਾਮ ਜਿਹੜੀਆਂ ਦੋ ਤੁਹਾਨੂੰ ਇਹ ਖਬਰਾਂ ਕਹਿ ਦਈਏ ਕਿ ਇੱਕ ਉਹ ਇਤਿਹਾਸ ਦਾ ਪੰਨਾ ਵੀ ਤੁਹਾਨੂੰ ਮੈਂ ਸੁਣਾ ਕੇ ਹਟਿਆ, ਇਹਦੇ ਉੱਤੇ ਆਪਣੇ ਕਮੈਂਟ ਕਰਕੇ ਜਿਹੜਾ ਜ਼ਰੂਰ ਰਾਏ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।